ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube ਤੇ Facebook channel ਤੇ। ਅੱਜ ਦੀ ਜਿਹੜੀ ਵੀਡੀਓ ਰਹੂਗੀ ਥੋੜੀ ਜਿਹੀ ਲੰਮੀ ਰਹੂਗੀ ਤੇ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖਣਾ ਤੇ ਜਾਣਕਾਰੀ ਵਧੀਆ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣਾਗਾ ਪਲਸਤਰ ਕਰਨ ਵੇਲੇ ਐਸਟੀਮੇਟ ਕਿਵੇਂ ਲਗਾਈਏ ਕਿ ਕਿੰਨਾ ਸੀਮੈਂਟ ਲੱਗੇਗਾ ਸਾਡਾ, ਕਿੰਨਾ ਰੇਤਾ ਲੱਗੇਗਾ। ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਤੇ ਸਟੈਪ ਬਾਏ ਸਟੈਪ ਵੀਡੀਓ ਨੂੰ ਦੇਖਣਾ ਤੇ ਉਹਨੂੰ ਫੋਲੋ ਜਰੂਰ ਕਰ ਲੈਣਾ। ਤੇ ਜਿਹੜਾ ਅਸੀਂ ਸੌਫਟਵੇਅਰ ਜਾਂ ਜਿਹੜਾ ਅਸੀਂ ਇਹਦੇ ਵਿੱਚ ਕੈਲਕੂਲੇਟਰ ਆਨਲਾਈਨ ਵਰਤ ਰਹੇ ਹਾਂ, ਉਹਦਾ ਜਿਹੜਾ ਤੁਹਾਨੂੰ ਲਿੰਕ ਆਪਾਂ ਕਮੈਂਟ ਸੈਕਸ਼ਨ ਦੇ ਵਿੱਚ ਦੇ ਦਾਂਗੇ। ਤੁਸੀਂ ਖੁਦ ਘਰੇ ਆਪਣਾ ਉਸ ਸੌਫਟਵੇਅਰ ਦੀ ਵਰਤੋਂ ਕਰਕੇ ਜਾਂ ਜਿਹੜੇ ਉਸ ਸੌਫਟਵੇਅਰ ਦੇ ਵਿੱਚ ਫਾਰਮੂਲੇ ਦੱਸੇ ਆ ਉਹਦੀ ਵਰਤੋਂ ਕਰਕੇ ਤੁਸੀਂ ਸੌਖੇ ਤਰੀਕੇ ਦੇ ਨਾਲ ਐਸਟੀਮੇਟ ਲਗਾ ਸਕਦੇ ਹੋ ਵੀ ਕਿੰਨਾ ਸੀਮੈਂਟ ਲੱਗੇਗਾ, ਕਿੰਨਾ ਰੇਤਾ ਲੱਗੇਗਾ। ਤੇ ਬਾਹਲਾ ਸਮਾਂ ਤੁਹਾਡਾ ਆਪਾਂ ਵੇਸਟ ਨਹੀਂ ਕਰਨਾ ਤੇ ਆਜੋ ਆਪਾਂ ਤੁਹਾਨੂੰ ਦਿਖਾਉਨੇ ਆ। ਜਿਵੇਂ ਆਪਣੇ ਕੋਲੇ ਆ ਇੱਕ ਲਿੰਕ ਪਿਆ, ਤੁਹਾਨੂੰ ਇਸ ਤਰ੍ਹਾਂ ਲਿੰਕ ਮਿਲ ਜਾਣਾ ਕਮੈਂਟ ਸੈਕਸ਼ਨ 'ਚ। ਤੇ ਇਸ ਜਿਹੜਾ ਸੌਫਟਵੇਅਰ ਦਾ ਨਾਂ ਹੈਗਾ, ਆਨਲਾਈਨ ਹੀ ਸੌਫਟਵੇਅਰ ਵਰਕ ਕਰਨਾਗਾ, ਕੈਲਕੂਲੇਟਰ ਹੈਗਾ, ਇਹ ਸਿਵਲ ਇੰਜੀਨੀਅਰਿੰਗ ਕੈਲਕੂਲੇਟਰ ਹੈ ਜੀ। ਸਿਵਲ ਇੰਜੀਨੀਅਰਿੰਗ ਕੈਲਕੂਲੇਟਰ ਨੂੰ ਜਦੋਂ ਓਪਨ ਕਰਾਂਗੇ ਤੇ ਇਹਦੇ ਵਿੱਚ ਨਾ ਇਸ ਤਰ੍ਹਾਂ ਦੇ ਕਾਫੀ ਤਰ੍ਹਾਂ ਦਾ ਇਹ ਐਸਟੀਮੇਟ ਸਾਨੂੰ ਕਰਕੇ ਦਿੰਦਾਗਾ। ਠੀਕ ਹੈ ਜੀ। ਅਸੀਂ ਇਹਦੇ ਵਿੱਚ ਕੀ ਕਰਨਾਗਾ, ਅਸੀਂ ਸਿਰਫ ਪਲਸਤਰ ਦਾ ਐਸਟੀਮੇਟ ਜਿਹੜਾ ਇੰਡੀਅਨ ਸਟੈਂਡਰਡ ਕੋਡ ਆ 1661, ਉਹਦੇ ਮੁਤਾਬਕ ਆਪਾਂ ਕੈਲਕੂਲੇਟ ਕਰ ਰਹੇ ਹਾਂ ਇਹਦੇ ਵਿੱਚ। ਠੀਕ ਹੈ ਜੀ। ਤੇ ਲੰਬਾਈ ਚੌੜਾਈ ਨੂੰ ਅਸੀਂ ਇਹਨੂੰ ਸਭ ਤੋਂ ਪਹਿਲਾਂ ਲੰਬਾਈ ਚੌੜਾਈ ਨੂੰ ਕਰ ਲੈਣਾ ਫੁੱਟਾਂ ਦੇ ਵਿੱਚ ਕਨਵਰਟ ਕਰ ਲੈਣਾ, ਆਪਾਂ ਫੁੱਟਾਂ ਦੇ ਵਿੱਚ ਕਰ ਲਿਆ। ਉਸ ਤੋਂ ਬਾਅਦ ਪਲਸਤਰ ਦੀ ਮੋਟਾਈ ਤੁਸੀਂ ਦੇਖੋਗੇ 12 mm, 15 mm, 18 mm ਤੇ 20 mm ਪਲਸਤਰ ਦੀ ਜਿਹੜੀ ਮੋਟਾਈ ਹੈ, ਕਿੰਨਾ ਮੋਟਾ ਪਲਸਤਰ ਕਰਨਾ। ਥੋੜਾ ਜਿਹਾ ਹੁਣ ਆਪਾਂ ਇਹਦੇ ਤੇ ਜਾਣਕਾਰੀ ਤੇ ਆ ਜਾਂਦੇ ਵੀ ਪਲਸਤਰ ਦੀ ਮੋਟਾਈ ਦਾ ਕੀ ਹਿਸਾਬ ਕਿਤਾਬ ਹੈਗਾ। ਤੁਸੀਂ ਇਹ ਦੇਖੋਗੇ ਇਹਦੇ 'ਚ ਨੀਚੇ ਦੱਸਿਆ ਹੋਇਆ ਕਿ ਜੇਕਰ ਆਪਾਂ ਇੱਟਾਂ ਦੀ ਜਿਹੜੀ ਚਿਣਾਈ ਆ ਉਹ ਕੀਤੀ ਹੋਈ ਆ ਤਾਂ 12 mm ਮੋਟਾਈ, ਜੇ ਬਾਹਲਾ ਇੱਟਾਂ ਉੱਚੀਆਂ ਨੀਵੀਆਂ ਨੇ, ਜਿਵੇਂ ਆਪਾਂ ਕਹਿ ਦਈਏ ਕਿ ਆਪਾਂ ਖੰਗਰ ਇੱਟ ਵਰਤੀ ਹੋਈ ਆ, ਤਾਂ ਉਹਦੇ ਵਾਸਤੇ ਅਸੀਂ 15 mm ਦੀ ਮੋਟਾਈ ਕਰਾਂਗੇ। ਜੇਕਰ ਸਾਡਾ ਸਰਫੇਸ ਆ ਜਿਹੜਾ ਥੋੜਾ ਉੱਚਾ ਨੀਵਾਂ ਜ਼ਿਆਦੇ ਆ, ਹੋਰ ਰਫ ਹੈਗਾ, ਤਾਂ ਫਿਰ 18 mm ਪਲਸਤਰ ਕਰਦੇ ਹੁੰਨੇ ਆਪਾਂ। ਤੇ ਜੇ ਆਪਾਂ ਡਬਲ ਪਲਸਤਰ ਜਿਹਦੇ ਵਿੱਚ ਝਰੀਆਂ ਮਾਰਦੇ ਆ, ਗਰੂਵ ਪਾ ਲਏ ਨੇ, ਜਿਵੇਂ ਆਪਾਂ ਬਰਾਂਡੇ ਵਗੈਰਾ ਦੇ ਵਿੱਚ ਜਾਂ ਇਮਾਰਤ ਦੇ ਬਾਹਰਲੇ ਪਾਸੇ ਝਰੀਆਂ ਮਾਰਦੇ ਆ, ਤਾਂ 20 mm ਦਾ ਪਲਸਤਰ ਲੱਗਦਾ, ਜਿਹਨੂੰ ਡਬਲ ਪਲਸਤਰ ਕਹਿ ਦਿੰਦੇ, ਦੂਹਰਾ ਪਲਸਤਰ ਕਹਿ ਦਿੰਦੇ ਆ। ਠੀਕ ਹੈ ਜੀ। ਹੁਣ ਆਪਾਂ ਇਹਦੇ ਕੈਲਕੂਲੇਟਰ ਦੇ ਉੱਪਰ ਤੱਕ ਜਾਂਦੇ ਆ। ਅਸੀਂ ਇਹਦੀ ਲੰਬਾਈ ਨੂੰ ਫੁੱਟਾਂ ਦੇ ਵਿੱਚ ਬਦਲ ਲੈਣਾ। ਠੀਕ ਹੈ ਜੀ। ਇਹਦੀ ਚੌੜਾਈ ਨੂੰ ਵੀ ਅਸੀਂ ਫੁੱਟਾਂ ਦੇ ਵਿੱਚ ਬਦਲ ਲੈਣਾ। ਚੌੜਾਈ ਆ ਜਿਹੜੀ, ਵਿਡਥ ਭਾਵ ਇਹ ਸਾਡੀ ਉਚਾਈ ਬਣ ਜਾਂਦੀ ਹੈ ਦੀਵਾਰ ਦੀ। ਅਸੀਂ ਜਿਵੇਂ ਇਹਦੇ 'ਚ ਲਿਖਤਾ ਹੋਇਆ 10 ਫੁੱਟ ਲਿਖਤਾ ਹੋਇਆ ਤੇ ਉਹਦੀ ਉਚਾਈ ਆਪਾਂ ਕਰਦੇ ਆ, ਜਿਵੇਂ ਆਪਾਂ ਛੱਤ ਦੀ ਉਚਾਈ 11 ਫੁੱਟ ਹੁੰਦੀ ਹੈ ਨਾਰਮਲ। ਤੇ ਮਸਾਲਾ ਕਿੰਨੇ ਜਿਹੜੇ ਇਹਦੇ ਅਨੁਪਾਤ ਰੱਖਣੇ ਆ ਮਸਾਲੇ ਦੇ, ਆਪਾਂ 1:3 ਵਰਤ ਸਕਦੇ ਆ, 1:4 ਵਰਤ ਸਕਦੇ ਆ, 1:5 ਤੇ 1:6। ਨਾਰਮਲੀ ਆਪਾਂ 1:3 ਦਾ ਮਸਾਲਾ ਵਰਤਦੇ ਆ। 1:3 ਦੇ ਮਸਾਲੇ ਤੇ ਥੋੜਾ ਜਿਹਾ ਮਿਸਤਰੀ ਨੂੰ ਔਖਾ ਹੋ ਜਾਂਦਾ ਗਰਮਾਲਾ ਘੁਮਾਉਣਾ, ਕਿਉਂਕਿ 1:3 ਦਾ ਮਸਾਲਾ ਗਰਮਾਲੇ ਨੂੰ ਬਹੁਤ ਫੜਦਾ, ਬਹੁਤ ਹੁੰਦਾ, ਖਿੱਚਦਾ ਹੈਗਾ। ਚਲੋ ਹੁਣ ਆਪਾਂ ਇਹਦੇ ਤੇ ਕੁਝ ਨਹੀਂ ਕਰਨਾ, ਸੌਖਾ ਜਿਹਾ ਕੰਮ ਆ। ਲੰਬਾਈ ਚੌੜਾਈ ਤੁਹਾਨੂੰ ਪਤਾ ਹੈਗੀ ਆ, ਉਚਾਈ, ਤੇ ਤੁਸੀਂ ਕੈਲਕੂਲੇਟ ਤੇ ਜਾ ਵੜਨਾ, ਕੈਲਕੂਲੇਟ ਕਰ ਦੇਣਾ। ਠੀਕ ਹੈ ਜੀ। ਤੇ ਤੁਸੀਂ ਇੱਕ ਆਹ ਫਲੋ ਚਾਰਟ ਵੀ ਦੇਖੋਗੇ ਨਾਲ ਦੀ ਨਾਲ, ਉਹਨੇ ਦੱਸਤਾ ਹੋਇਆ ਆਪਾਂ ਨੂੰ ਵੀ 100 ਕਿਲੋਗ੍ਰਾਮ ਸੀਮੈਂਟ ਲੱਗੇਗਾ, 232 ਕਿਲੋਗ੍ਰਾਮ ਇਹਦੇ 'ਚ ਰੇਤਾ ਲੱਗੂਗਾ। ਠੀਕ ਹੈ ਜੀ।
ਇੱਥੇ ਇਹਨੇ ਦੱਸਤਾ ਹੋਇਆ ਸੀਮੈਂਟ ਦੇ ਗੱਟੇ ਦੋ ਲੱਗਣਗੇ 50-50 ਕਿਲੋ ਤੇ, ਤੇ ਰੇਤਾ ਹੈਗਾ 0.23 ਟਨਾਂ ਦੇ ਵਿੱਚ। ਅਸੀਂ ਇਹਨੂੰ ਫੁੱਟਾਂ 'ਚ ਕਨਵਰਟ ਕਰ ਸਕਦੇ ਹਾਂ, ਉਹਦੀ ਵੀਡੀਓ ਆਪਾਂ ਰੀਲ ਪਾਈ ਹੋਈ ਆ। ਤੇ ਇਸ ਏਰੀਆ ਨੂੰ ਇਹਨੇ ਮੀਟਰ ਸਕੁਏਅਰ ਦੇ ਵਿੱਚ ਕਨਵਰਟ ਕਰਕੇ ਜਾਂ ਇਹਦੀ ਸਕੁਏਅਰ ਫੁੱਟਾਂ ਦੇ ਵਿੱਚ ਵੀ ਕਨਵਰਟ ਕਰ ਲਿਆ ਹੋਇਆ। ਤੇ ਹੁਣ ਅੱਗੇ ਗੱਲਬਾਤ ਆਉਂਦੀ ਹੈ ਦੋਸਤੋ, ਇਹਨੂੰ ਵੀ ਇਹ ਕਿਸ ਤਰ੍ਹਾਂ ਕੈਲਕੂਲੇਟ ਕੀਤਾ ਇਸ ਕੈਲਕੂਲੇਟਰ ਨੇ। ਇਹਦੇ ਇਹ ਵਾਲੇ ਨੋਟਸ ਨੇ, ਇਹ ਵਾਲੇ ਫਾਰਮੂਲੇ ਆ ਜਿਹੜੇ ਇਹਨੇ ਵਰਤੇ ਹੋਏ ਆ। ਤੁਸੀਂ ਖੁਦ ਇਸ ਤਰ੍ਹਾਂ ਦੇ ਫਾਰਮੂਲੇ ਵਰਤ ਕੇ ਵੀ ਐਸਟੀਮੇਟ ਲਗਾ ਸਕਦੇ ਹੋ। ਸਿਵਲ ਇੰਜੀਨੀਅਰਿੰਗ ਦੇ ਸਟੂਡੈਂਟ ਨੇ ਜਿਹੜੇ ਜਾਂ ਜਿਹੜੇ ਆਰਕੀਟੈਕਚਰ ਦੇ ਸਟੂਡੈਂਟ ਨੇ, ਉਹ ਇਹ ਫਾਰਮੂਲੇ ਵਰਤ ਕੇ ਕੈਲਕੂਲੇਟ ਕਰ ਸਕਦੇ ਆ। ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦੇ ਆ। ਜਿਵੇਂ ਆਪਾਂ ਲੰਬਾਈ ਤੇ ਉਚਾਈ ਲਿਖ ਲਈ, ਉਹਨੂੰ ਏਰੀਆ ਬਣ ਗਿਆ 10.22 ਮੀਟਰ ਸਕੁਏਅਰ। ਮੀਟਰ ਸਕੁਏਅਰਾਂ ਦੇ ਵਿੱਚ ਏਰੀਆ ਕੈਲਕੂਲੇਟ ਕਰ ਲੈਣਾ ਜਾਂ ਆਪਾਂ ਕਰਨਾ ਫੁੱਟਾਂ ਦੇ ਵਿੱਚ ਕਨਵਰਟ ਕਰ ਲੈਣਾ। ਆਪਣਾ ਵਰਤੋਂ ਹੋਣੀ ਹੈ ਮੀਟਰ ਸਕੁਏਅਰਾਂ ਦੀ, ਠੀਕ ਹੈ ਜੀ। ਜਿਵੇਂ ਆਹ ਲੰਬਾਈ ਤੇ ਵਿਡਥ ਹੈ ਜਿਹੜੀ, ਉਹਨੂੰ ਦੱਸਿਆ ਇਹਨਾਂ ਨੇ ਹਾਈਟ ਦੇਤਾ ਹੋਇਆ। ਉਸ ਤੋਂ ਬਾਅਦ ਸਟੈਪ ਪਹਿਲਾ ਆ ਗਿਆ ਸਾਡਾ। ਪਹਿਲੇ ਸਟੈਪ ਦੇ ਵਿੱਚ ਕੀ ਕਰਨਾ ਗਾ, ਆਪਾਂ ਵੋਲਿਊਮ ਕੱਢਣੀ ਆ ਮੋਰਟਾਰ ਦੀ, ਸਾਰੇ ਮਸਾਲੇ ਦੀ, ਠੀਕ ਹੈ, ਕੀ ਕੁਛ ਲੱਗੂਗਾ। ਅਸੀਂ ਕੀ ਕਰਨਾ, ਪਲਸਤਰ ਏਰੀਆ ਗੁਣਾ ਜਿਹੜੀ ਉਹਦੀ ਮੋਟਾਈ ਕਿੰਨੀ ਲੱਗਣੀ ਆ। ਮੋਟਾਈ ਨੂੰ ਅਸੀਂ ਕਨਵਰਟ ਕਰ ਲਿਆ ਜ਼ੀਰੋ, ਜਿਹੜਾ 12 mm ਸੀ ਉਹਨੂੰ ਵੀ ਮੀਟਰਾਂ 'ਚ ਕਨਵਰਟ ਕਰ ਲਿਆ। 10.22 ਇੰਟੂ 0.012 ਜਿਹੜੀ ਉਹਦੀ ਮੋਟਾਈ ਆ ਗਈ ਮਸਾਲੇ ਦੀ, ਤੇ ਇਹਦੀ ਵੋਲਿਊਮ ਬਣ ਗਈ 0.12 ਮੀਟਰ ਕਿਊਬ। ਤੇ ਦੋਸਤੋ, ਅਗਲੀ ਗੱਲ ਇਹਦੇ ਵਿੱਚ ਕੀ ਆ, ਦੇਖੋ ਇਹ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ, ਇੰਨਾ ਡਿਟੇਲ ਦੇ ਵਿੱਚ ਕੰਮ ਕਰਦੇ ਆ ਸੌਫਟਵੇਅਰ। ਤੁਸੀਂ ਦੇਖੋਗੇ 30% ਇਹਨਾਂ ਨੇ ਇਹ ਵਿੱਚ ਐਡ ਕੀਤਾ ਹੋਇਆ। ਕਿਸ ਦਾ ਐਡ ਕੀਤਾ ਹੋਇਆ? ਜਿਹੜੀਆਂ ਦਰਾਰਾਂ ਹੁੰਦੀਆਂ ਕੰਧ ਦੇ ਵਿੱਚ, ਜੋੜਾਂ ਦੇ ਵਿੱਚ ਮਸਾਲਾ 30% ਪੈ ਜਾਂਦਾ ਜਦੋਂ ਪਲਸਤਰ ਕਰਦੇ ਆ, ਠੀਕ ਹੈ ਜੀ। ਫਿਰ ਉਹਦੇ ਵਿੱਚ ਉਹਨੂੰ ਵੀ ਐਡ ਕੀਤਾ ਹੋਇਆ। 0.12 ਜਿਹੜੀ ਵੋਲਿਊਮ ਆਈ ਸੀ, ਉਹਨੂੰ ਆਪਾਂ 0.3 ਜਿਹੜਾ ਉਹਦਾ 30% ਨੂੰ ਕੈਲਕੂਲੇਟ ਕਰਕੇ 0.16 ਮੀਟਰ ਕਿਊਬ ਜਿਹੜਾ ਸਾਡੇ ਕੋਲੇ ਮਸਾਲਾ ਆ ਗਿਆ। ਤੇ 25% ਮਸਾਲਾ ਜਿਹੜਾ ਸੁੱਕਾ weight ਮੰਨਿਆ ਜਾਂਦਾ ਹੁੰਦਾ ਉਹਦਾ, ਵੀ ਸੁੱਕੇ ਦਾ weight 25% ਆ ਤੇ ਗਿੱਲਾ ਹੋ ਕੇ ਘਟ ਜਾਂਦਾ, ਠੀਕ ਹੈ ਜੀ। ਫਿਰ ਉਹਦੀ ਡਰਾਈ ਵੋਲਿਊਮ ਕਿੰਨੀ ਆ ਗਈ? 0.16 ਸੀ ਜਿਹੜੀ, ਉਹਦੇ ਵਿੱਚ 25% ਕੱਢ ਲਿਆ ਉਹਦਾ, ਠੀਕ ਹੈ ਜੀ। ਇਹ ਤਕਰੀਬਨ ਤਕਰੀਬਨ ਸਾਡਾ ਬਣ ਗਿਆ 0.20 ਮੀਟਰ ਕਿਊਬ ਬਣ ਗਿਆ ਜੀ। ਉਸ ਤੋਂ ਬਾਅਦ ਉਹਦੇ ਚ ਸੀਮੈਂਟ ਕਿੰਨਾ ਲੱਗੂਗਾ, ਰੇਤਾ ਕਿੰਨਾ ਲੱਗੂਗਾ, ਉਹ ਇਸ ਦੇ ਵਿੱਚ ਅੱਗੇ ਦੱਸਿਆ ਹੋਇਆ। ਜਿਵੇਂ ਆਪਣੇ ਕੋਲ ਡਰਾਈ ਵੋਲਿਊਮ ਰੇਸ਼ੋ ਕਿੰਨੀ ਸੀ ਤੇ ਰੇਸ਼ੋ ਦਾ ਜੋੜ ਕਿੰਨਾ ਸੀਗਾ, ਪਹਿਲਾਂ ਵੀ ਤੁਹਾਨੂੰ ਵੀਡੀਓ ਇੱਕ ਆਪਾਂ ਪਾਈ ਸੀ, ਜਿਹਦੇ ਵਿੱਚ ਇਹਨਾਂ ਨੇ ਆਪਾਂ ਲਿਖ ਲਿਆ ਹੋਇਆ ਹੈਗਾ ਡਰਾਈ ਵੋਲਿਊਮ 0.20 ਆ ਗਈ, ਸੀਮੈਂਟ ਦਾ ਅਨੁਪਾਤ ਕਿੰਨਾ ਸੀਗਾ, 1 ਸੀਗਾ, ਬਟਾ ਟੋਟਲ ਕਿੰਨਾ ਸੀ, 1 ਪਲੱਸ 3, ਸੀਮੈਂਟ ਦੇ ਕਿੰਨੇ ਬਣ ਗਏ ਸੀ, ਜੋੜ ਪੂਰਾ ਮਸਾਲੇ ਦਾ 4 ਬਣ ਗਿਆ ਸੀ। ਭਾਗ ਉਹਨੂੰ 0.35। 0.35 ਕੀ ਚੀਜ਼ ਆ? ਇਹ 1 ਮੀਟਰ ਕਿਊਬ ਦੇ ਵਿੱਚ 0.35 ਮੀਟਰ ਕਿਊਬ ਸੀਮੈਂਟ ਪੈ ਜਾਂਦਾ। ਜਿਵੇਂ 1 ਮੀਟਰ ਕਿਊਬ ਦਾ ਡੱਬਾ ਬਣਾ ਲਈਏ ਤਾਂ 0.035 ਮੀਟਰ ਕਿਊਬ ਉਹਦੇ 'ਚ ਉਹ ਜਿਹੜਾ ਮਸਾਲਾ ਪੈ ਜਾਏਗਾ, ਠੀਕ ਹੈ ਜੀ। ਉਹਦੇ ਨਾਲ ਕੀ ਆ ਗਿਆ ਸਾਡਾ, ਇਹ 100 ਕਿਲੋਗ੍ਰਾਮ ਬਣ ਗਿਆ। ਜਦੋਂ ਇਹਨੂੰ ਕੈਲਕੂਲੇਟ ਕਰਦੇ ਆ ਤੇ ਦੋ ਗੱਟੇ ਜਿਹੜੇ ਆ 50-50 ਕਿਲੋ ਦੇ ਬਣ ਗਏ।
ਫਿਰ ਅਗਲੀ ਗੱਲ ਦੋਸਤੋ, ਇਹਦੇ ਵਿੱਚ ਹੋਰ ਚੀਜ਼ ਹੈਗੀ ਆ ਵੀ ਆਪਾਂ ਰੇਤਾ ਕਿੰਨਾ ਕੱਢਣਾ। ਸੇਮ 0.20 ਗੁਣਾ 3, ਹੁਣ 3 ਸੀ ਨਾ, 1 3 ਵਰਤਿਆ ਸੀ, 3/4 ਕਰ ਲਿਆ, ਗੁਣਾ 1550। 1550 ਕੀ ਹੈਗਾ? 1 ਮੀਟਰ ਕਿਊਬ ਦਾ ਜੇ ਡੱਬਾ ਬਣਾਉਨੇ ਆ ਤਾਂ ਉਹਦੇ 'ਚ 1550 ਕਿਲੋਗ੍ਰਾਮ ਰੇਤਾ ਪੈਂਦਾ, ਭਾਰ ਆ ਉਹਦਾ ਜਿਹੜਾ, ਠੀਕ ਹੈ ਜੀ। ਤੇ ਫਿਰ ਅਸੀਂ ਇਹਨੂੰ ਕੀ ਕਰ ਲਿਆ ਗਾ? 0.20 ਗੁਣਾ 3/4 ਗੁਣਾ 1550, ਜਿਹੜਾ 1 ਮੀਟਰ ਕਿਊਬ ਦੇ ਵਿੱਚ ਮਸਾਲਾ ਪਏਗਾ, ਇਹ ਆ ਗਿਆ 232 ਕਿਲੋਗ੍ਰਾਮ ਰੇਤਾ। ਜੇ ਇਹਨੂੰ ਟਨਾਂ 'ਚ ਕਰਨਾ, ਟਨਾਂ 'ਚ ਕਰ ਦਿਓਗੇ। 232 ਕਿਲੋਗ੍ਰਾਮ ਨੂੰ ਫੁੱਟਾਂ 'ਚ ਕਰਨਾ ਤਾਂ ਤੁਸੀਂ ਫੁੱਟਾਂ 'ਚ ਕਨਵਰਟ ਕਰ ਸਕਦੇ ਹੋ, ਮੀਟਰ ਕਿਊਬਾਂ 'ਚ ਕਰਨਾ ਗਾ ਤਾਂ ਮੀਟਰ ਕਿਊਬਾਂ ਦੇ ਵਿੱਚ ਵੀ ਕਨਵਰਟ ਕਰ ਸਕਦੇ ਹੋ, ਠੀਕ ਹੈ ਜੀ। ਸੋ ਇਹ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਇੱਕ ਚੰਗੇ ਪਲਸਤਰ ਦੇ ਵਿੱਚ ਜ਼ਰੂਰੀ ਹੁੰਦੀਆਂ। ਅੱਗੇ ਹੋਰ ਵੀ ਇਹਨਾਂ ਨੇ ਜਾਣਕਾਰੀ ਦਿੱਤੀ ਆ, ਚੰਗੇ ਪਲਸਤਰ ਦੇ ਵਿੱਚ ਕੋਈ ਖੱਡੇ ਵਗੈਰਾ ਨਹੀਂ ਹੋਣੇ ਚਾਹੀਦੇ, ਹਮੇਸ਼ਾ ਜਿਹੜਾ ਕੀ ਆ ਚੰਗਾ ਮਸਾਲਾ ਵਰਤਣਾ ਹੈਗਾ, ਉਹਦੀ ਚੰਗੀ ਹਾਰਡਨੈਸ ਹੋਵੇ, ਠੀਕ ਹੈ, ਵੈਦਰ ਕੰਡੀਸ਼ਨ ਸਹੀ ਹੋਣ, ਵੀ ਮੀਂਹ ਵਗੈਰਾ 'ਚ ਮਸਾਲਾ ਨਹੀਂ ਆਪਾਂ ਪਲਸਤਰ ਕਰਨਾ, ਠੀਕ ਹੈ ਜੀ, ਮਸਾਲੇ ਦੀ ਜਿਹੜੀ ਗੁਣਵੱਤਾ ਚੰਗੀ ਹੋਵੇ। ਸਾਰੀਆਂ ਚੀਜ਼ਾਂ ਸਾਨੂੰ ਇਹਨਾਂ ਨੇ ਦੱਸੀਆਂ ਹੋਈਆਂ। ਜੇ ਜਾਣਕਾਰੀ ਵਧੀਆ ਲੱਗੀ, ਠੀਕ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਤੁਸੀਂ ਚੰਗੇ ਮਟੀਰੀਅਲ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ। ਜਿਹੜੇ ਮੇਰੇ ਵੀਰਾਂ ਨੇ ਆਪਣਾ YouTube ਦਾ ਚੈਨਲ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਵੀ ਕਰ ਲਓ, ਕਿਉਂਕਿ ਜਿਹੜੀ ਡਿਟੇਲ ਵੀਡੀਓ ਹੁੰਦੀ ਆ ਆਪਾਂ ਆਪਣੇ YouTube channel ਤੇ ਹੀ ਪਾਵਾਂਗੇ। ਜਿਹੜੀਆਂ ਸ਼ਾਰਟ ਵੀਡੀਓ ਨੇ ਆਪਣੀਆਂ, ਉਹ ਆਪਾਂ ਰੀਲ ਵਗੈਰਾ ਤੇ ਪਾਵਾਂਗੇ। ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੰਸਟਾਗ੍ਰਾਮ ਤੇ ਸਾਨੂੰ ਫੋਲੋ ਕਰ ਸਕਦੇ ਹੋ, ਫੇਸਬੁੱਕ ਤੇ ਫੋਲੋ ਕਰ ਸਕਦੇ ਹੋ। ਸਾਰਿਆਂ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Thank you ਜੀ, thank you all. ਹਾਂਜੀ, ਆਪਣਾ YouTube channel ਆ ਜੀ House Design Hub ਤੇ, ਤੁਸੀਂ ਇਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਬਸਕ੍ਰਾਈਬ ਕਰਕੇ ਤੇ ਜਿਹੜਾ ਇਹਦਾ ਨੋਟੀਫਿਕੇਸ਼ਨ ਆ, ਉਸ ਬੈਲ ਆਈਕਨ ਨੂੰ ਤੁਸੀਂ ਨੋਟੀਫਿਕੇਸ਼ਨ ਨੂੰ ਪੁਸ਼ ਕਰ ਲੈਣਾ ਤੇ ਸਾਰੀਆਂ ਵੀਡੀਓ ਸਾਡੀਆਂ ਜਿਹੜੀਆਂ ਨੇ ਇਹਦੇ ਵਿੱਚ ਤੁਹਾਨੂੰ ਮਿਲਣਗੀਆਂ। ਸੋ ਸਾਰਿਆਂ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Thank you.